ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਤੇ ਰੋਪੜ ਦੇ ਡੀਸੀ ਬਰਜੀਤ ਵਾਲੀਆ ਨੇ ਰੋਪੜ ਜ਼ਿਲ੍ਹੇ ਵਿੱਚ ਹਰ ਜਗ੍ਹਾ ਤੇ ਅਵਾਰਾ ਪਸ਼ੂ ਛੱਡਣ ਵਾਲਿਆਂ ਖਿਲਾਫ ਮਾਮਲੇ ਦਰਜ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਇਸ ਲੜੀ ਤਹਿਤ ਅੱਜ ਰੋਪੜ ਵਿੱਚ ਪਹਿਲਾ ਮੁਕੱਦਮਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਪਵਨ ਕੁਮਾਰ ਨੇ ਦੱਸਿਆ ਹੈ ਕਿ ਇਸ ਸੰਬੰਧੀ 272 ਨੰਬਰ ਐਫਆਈਆਰ ਦਰਜ ਕੀਤੀ ਗਈ ਹੈ, ਜਿਸ ਵਿੱਚ ਇੱਕ ਅਵਾਰਾ ਪਸ਼ੂ ਘੁੰਮ ਰਿਹਾ ਸੀ, ਜਿਸ ਦੇ ਕੰਨ ਤੇ ਲੱਗੇ ਟੈਗ ਤੇ ਇਸ ਦੇ ਮਾਲਕ ਦੀ ਪਛਾਣ ਤੇਜਿੰਦਰ ਸ਼ਹਾਦਤ ਵਾਸੀ ਕੰਡਾ ਘਾਟ, ਹਿਮਾਚਲ ਪ੍ਰਦੇਸ਼ ਵੱਲੋਂ ਹੋਈ, ਜਿਸ ਦੇ ਖਿਲਾਫ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਹੈ ਅਤੇ ਦੋਸ਼ੀ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਉਹਨਾਂ ਲੋਕਾਂ ਦੀ ਖੈਰ ਨਹੀਂ ਜੋ ਦੁੱਧ ਪੀਣ ਤੋਂ ਬਾਅਦ ਜਦੋਂ ਡੰਗਰ ਦੁੱਧ ਦੇਣ ਤੋਂ ਹਟ ਜਾਂਦਾ ਹੈ, ਉਹਨਾਂ ਨੂੰ ਰੱਸੇ ਖੋਲ੍ਹ ਕੇ ਵੱਖ-ਵੱਖ ਸ਼ਹਿਰਾਂ ਤੇ ਕਸਬਿਆਂ ਵਿੱਚ ਛੱਡ ਆਉਂਦੇ ਹਨ। ਅਜਿਹੇ ਅਨਸਰਾਂ ਦੀ ਪੁਲਿਸ ਵੱਲੋਂ ਸ਼ਨਾਖਤ ਕਰਕੇ ਹੁਣ ਉਹਨਾਂ ਵਿਰੁੱਧ ਮੁਕੱਦਮੇ ਦਿੱਤੇ ਜਾਣਗੇ, ਜਿਨ੍ਹਾਂ ਨੇ ਇਹ ਜਾਨਵਰ ਜਾਂ ਗਾਵਾਂ ਛੱਡੀਆਂ ਹੋਈਆਂ ਹਨ। ਇੱਥੇ ਗੌਰਤਲਬ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਸਬਜ਼ੀ ਮੰਡੀ ਵਿੱਚ ਬੀਤੇ ਮਹੀਨੇ ਇੱਕ ਸਾਨ੍ਹ ਵੱਲੋਂ ਇੱਕ ਗਰੀਬ ਵਿਅਕਤੀ ਨੂੰ ਟੱਕਰ ਮਾਰ ਕੇ ਉਸ ਦਾ ਚੂਲਾ ਤੋੜ ਦਿੱਤਾ ਗਿਆ ਸੀ, ਜਿਸ ਕਾਰਨ ਗਰੀਬ ਬੰਦਾ ਅੱਜ ਤੱਕ ਮੰਜੇ ਤੇ ਪਿਆ ਹੈ, ਜਿਸ ਦੀ ਸਾਰ ਲੈਣ ਵਾਲਾ ਕੋਈ ਨਹੀਂ ਹੈ। ਹੁਣ ਉਮੀਦ ਹੈ ਕਿ ਪੁਲਿਸ ਉਸ ਦੇ ਖਿਲਾਫ ਵੀ ਮੁਕੱਦਮਾ ਦਾਇਰ ਕਰੇਗੀ, ਜਿਸ ਦਾ ਕਿ ਉਹ ਸਾਨ੍ਹ ਹੈ ਜਾਂ ਜਿਸ ਨੇ ਛੱਡਿਆ ਹੈ।
ਗਾਂ ਨੂੰ ਜਾਂ ਕਿਸੇ ਪਸ਼ੂ ਨੂੰ ਛੱਡਦਾ, ਉਹਦੇ ਖਿਲਾਫ ਵੀ ਮੁਕੱਦਮਾ ਦਰਜ ਕੀਤਾ ਜਾ ਸਕਦਾ। ਸੋ ਇਸੇ ਲੜੀ ਦੇ ਤਹਿਤ ਨਗਰ ਕੌਂਸਲ ਰੋਪੜ ਤੇ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਵੱਲੋਂ ਸ਼ਹਿਰ 'ਚ ਵੱਖ-ਵੱਖ ਜਗ੍ਹਾ ਗਾਵਾਂ ਨੂੰ ਚੈੱਕ ਕੀਤਾ ਗਿਆ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਨ ਲਈ ਜਿਹੜੇ ਉਪਰਾਲੇ ਕੀਤੇ ਗਏ ਤੇ ਉਦੋਂ ਉਪਰਾਲੇ ਕਰਨ ਤੋਂ ਬਾਅਦ ਉਹਨਾਂ ਵੱਲੋਂ ਇੱਕ ਸਾਨੂੰ ਪੱਤਰ ਜਾਰੀ ਕੀਤਾ ਗਿਆ ਸੀ, ਜਿਹਦੇ ਆਧਾਰ ਤੇ ਅਸੀਂ ਇੱਕ ਮੁਕੱਦਮਾ ਨੰਬਰ 272 ਥਾਣਾ ਸਿਟੀ ਦਰਜ ਕੀਤਾ ਗਿਆ, ਜਿਹਦੇ 'ਚ ਅਸੀਂ ਰੋਪੜ ਵਿੱਚ ਜਿਹੜੇ ਲੋਕ ਗਾਵਾਂ ਛੱਡ ਰਹੇ ਆ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਹੁਣ ਤੱਕ ਆਇਡੈਂਟੀਫਿਕੇਸ਼ਨ ਪ੍ਰੋਸੈਸ ਵਿੱਚ ਇੱਕ ਨਾਂ ਸਾਹਮਣੇ ਆਇਆ, ਜਿਹੜਾ ਕਿ ਟੈਗ ਦੇ ਜ਼ਰੀਏ ਅਸੀਂ ਟਰੇਸ ਆਊਟ ਕੀਤਾ ਹੈ। ਉਹ ਤੇਜਿੰਦਰ ਸੁਹਾਰਦੱਤ, ਕੰਡਾਘਾਟ ਹਿਮਾਚਲ ਦਾ ਰਹਿਣ ਵਾਲਾ, ਤੇ ਬਾਕੀਆਂ ਖਿਲਾਫ ਜਿਹੜੀ ਲਗਾਤਾਰ ਇਹ ਮੁਹਿੰਮ ਜਾਰੀ ਹੈ। ਜਲਦੀ ਅਸੀਂ ਜਿਹੜੇ ਬਾਕੀ ਵੀ ਟਰੇਸ ਕਰਾਂਗੇ। ਇਹ ਜਿਹੜਾ ਟਰੇਸ ਹੋਇਆ, ਇਹਦੀ ਜਲਦ ਗ੍ਰਿਫਤਾਰੀ ਕਰਾਂਗੇ ਤੇ ਇਹਨਾਂ ਨੂੰ ਜਿਹੜੀ ਸਜ਼ਾ ਦਵਾਈ ਜਾਵੇਗੀ, ਤਾਂ ਜੋ ਇਹਦੇ ਨਾਲ ਇੱਕ ਤਾਂ ਜਿਹੜੀਆਂ ਗਾਵਾਂ ਦੀ ਬੇਅਦਬੀ ਜਿਹੜੀ ਨਾ।